ਆਪਾਂ ਨੂੰ ਭੁਲੇਖਾ ਤਾਂ ਕੀ ਲਿਖਿਆ? ਪਹਿਲਾ ਤਖਤ ਅਕਾਲ ਸੀ ਅੰਮ੍ਰਿਤ ਕਹਿੰਦੇ।
ਸਿੰਘ ਜੀ ਅ, ਪ੍ਰਧਾਨ ਸਾਹਿਬ, ਉਹਨਾਂ ਨੂੰ ਵੀ ਢੇਰ ਸਾਰੀਆਂ ਮੁਬਾਰਕਾਂ ਨੇ। ਸਰਦਾਰ ਦਵਿੰਦਰ ਸਿੰਘ ਜੀ, ਉਹਨਾਂ ਨੂੰ ਵੀ ਢੇਰ ਸਾਰੀ ਮੁਬਾਰਕਬਾਦ ਹੈ। ਔਰ ਸਾਡੇ ਯੂਪੀ ਬਾਜੀ, ਉਹਨਾਂ ਨੂੰ ਵੀ ਢੇਰ ਸਾਰੀਆਂ ਮੁਬਾਰਕਾਂ ਨੇ। ਔਰ ਸਰਦਾਰ ਮੇਜਰ ਸਿੰਘ ਜੀ, ਉਹਨਾਂ ਨੂੰ ਵੀ ਢੇਰ ਸਾਰੀ ਮੁਬਾਰਕਬਾਦ ਹੈ ਜੀ। ਔਰ ਸਰਦਾਰ ਕੁਲਵੰਤ ਸਿੰਘ ਜੀ, ਉਹਨਾਂ ਨੂੰ ਵੀ ਢੇਰ ਸਾਰੀਆਂ ਮੁਬਾਰਕਾਂ ਨੇ। ਸਰਦਾਰ ਗੁਰਸ਼ਰਨ ਅ, ਲੱਡੂ ਭਾਜੀ, ਉਹਨਾਂ ਨੂੰ ਵੀ ਢੇਰ ਸਾਰੀਆਂ ਮੁਬਾਰਕਬਾਦ ਹੈ। ਹੁੰਦਲ ਸਾਹਿਬ, ਢੇਰ ਸਾਰੀਆਂ ਮੁਬਾਰਕਾਂ ਨੇ। ਔਰ ਸਰਦਾਰ ਗੁਰਦੀਪ ਸਿੰਘ ਜੀ ਕੰਗ ਸਾਹਿਬ, ਉਹਨਾਂ ਨੂੰ ਵੀ ਢੇਰ ਸਾਰੀ ਮੁਬਾਰਕਬਾਦ ਹੈ। ਔਰ ਸੰਦੀਪ ਕਲੇਰ ਸਾਹਿਬ ਸਾਡੇ ਭਾਜੀ, ਉਹਨਾਂ ਨੂੰ ਵੀ ਅੱਜ ਇਸ ਮੇਲੇ ਦੀ ਢੇਰ ਸਾਰੀ ਮੁਬਾਰਕਬਾਦ ਹੈ। ਸਰਦਾਰ ਪ੍ਰਦੀਪ ਸਿੰਘ ਜੀ ਕਲੇਰ ਸਾਹਿਬ, ਉਹਨਾਂ ਨੂੰ ਵੀ ਢੇਰ ਸਾਰੀਆਂ ਮੁਬਾਰਕਾਂ ਨੇ। ਔਰ ਗੋਰੀ ਭਾਜੀ, ਉਹਨਾਂ ਨੂੰ ਵੀ ਢੇਰ ਸਾਰੀ ਮੁਬਾਰਕਬਾਦ ਹੈ। ਸਰਦਾਰ ਜਸਪ੍ਰੀਤ ਸਿੰਘ ਜੀ, ਉਹਨਾਂ ਨੂੰ ਵੀ ਢੇਰ ਸਾਰੀਆਂ ਮੁਬਾਰਕਾਂ ਨੇ। ਸਰਦਾਰ ਹਰਮਨਪ੍ਰੀਤ ਸਿੰਘ ਜੀ, ਉਹਨਾਂ ਨੂੰ ਵੀ ਢੇਰ ਸਾਰੀ ਮੁਬਾਰਕਬਾਦ ਹੈ। ਅ, ਸਾਡੇ ਵੀਰ ਨੂਰਾ ਜੀ, ਉਹਨਾਂ ਨੂੰ ਵੀ ਢੇਰ ਸਾਰੀਆਂ ਮੁਬਾਰਕਾਂ ਨੇ। ਵਿਕਾ ਜੀ, ਢੇਰ ਸਾਰੀ ਮੁਬਾਰਕਬਾਦ ਹੈ ਜੀ। ਔਰ ਜਤਨ ਕਲੇਰ ਜੀ, ਉਹਨਾਂ ਨੂੰ ਵੀ ਢੇਰ
ਆਪੋ ਆਪਣੇ ਪੀਰ ਮੁਰਸ਼ਿਦ ਨਾਲ ਅੱਖਾਂ ਦੋ ਤੋਂ ਚਾਰ ਹੁੰਦੀਆਂ ਨੇ ਤੇ ਰਾਤ ਦੀਆਂ ਨੀਂਦਾਂ ਵੀ ਉੱਡ ਜਾਂਦੀਆਂ ਨੇ। ਸੋ ਕੀ ਕਹਿੰਦੇ ਨੇ ਜੀ? ਤੂੰ ਤੇ ਮੇਰੀ ਅੱਖੀਆਂ ਦੀ ਨੀਂਦ ਚੁਰਾਈ, ਤੂੰ ਤੇ ਮੇਰੀ ਅੱਖੀਆਂ ਦੀ ਨੀਂਦ ਚੁਰਾਈ, ਵੇ ਬੇਈਮਾਨਾ, ਵੇ ਬੇਈਮਾਨਾ, ਵੇ ਤੂੰ ਤੇ ਮੇਰੀ ਅੱਖੀਆਂ ਦੀ ਨੀਂਦ ਚੁਰਾਈ, ਤੂੰ ਤੇ ਮੇਰੀ ਅੱਖੀਆਂ ਦੀ ਨੀਂਦ ਚੁਰਾਈ।
ਸਮੂਹ ਨਗਰ ਪੰਚਾਇਤ ਸਲੇਮਾ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਮੇਲਾ ਮਨਾਇਆ ਜਾ ਰਿਹਾ ਵਾ ਬਾਬਾ ਪੰਜ ਪੀਰ ਸਰਕਾਰ ਦਾ।
ਪਲੀਜ਼ ਪਲੀਜ਼।
ਖਾਤਾ ਤੂੰ ਨਾ ਕਰੇ, ਹੋਰ ਕਰੇ ਕਿਹੜਾ? ਮੇਰੀਆਂ
ਕਈ ਵਾਰੀ ਰੋਟੀਆਂ ਸਾਡੇ ਘਰੋਂ ਖਾਣ ਵੇ, ਘਰੇ ਘਰੇ ਕੰਮ ਤੇਰੇ ਦਫ਼ਤਰ ਜਾਣ ਵੇ, ਕਈ ਵਾਰੀ ਰੋਟੀਆਂ ਸਾਡੇ ਘਰੋਂ ਖਾਣ ਵੇ।
ਪੁੱਛਿਆ ਨੀ ਕਦੇ ਤੂੰ ਸਿਲੰਡਰ ਦਾ ਮੈਨੂੰ, ਪੁੱਛਿਆ ਨੀ ਕਦੇ ਤੂੰ ਸਿਲੰਡਰ ਦਾ ਮੈਨੂੰ, ਚੁੱਪ ਕਰਕੇ, ਆ ਚੁੱਪ ਕਰਕੇ, ਆ ਚੁੱਪ ਕਰਕੇ ਆਰਡਰ ਦੇ ਨਾਲ ਪਟਵਾਰੀਆਂ ਹੱਕ ਦੀ ਬਣਾਉਂਦੀ, ਹੱਕ ਦੀ ਬਣਾਉਂਦੀ ਮੈਂ ਤਾਂ ਚਾਹ ਪਟਵਾਰੀਆਂ ਵੇ ਹੱਕ ਦੀ ਬਣਾਉਂਦੀ, ਹੱਕ ਦੀ ਬਣਾਉਂਦੀ ਮੈਂ ਤਾਂ ਚਾਹ ਪਟਵਾਰੀਆਂ ਵੇ ਹੱਕ ਦੀ ਬਣਾਉਂਦੀ।
ਚਾਰ ਰੋਟੀਆਂ ਤੂੰ ਲੱਗ ਸੁਣਾਉਣੇ ਨੀ, ਪੰਜ ਪੰਜ ਕਿਲੋ ਕੇ ਫਰੂਟ ਲੈ ਕੇ ਆਉਣੇ ਨੀ, ਫਰੂਟ ਲੈ ਕੇ ਆਉਣੇ ਨੇ। ਚਾਰ ਰੋਟੀਆਂ ਤੂੰ ਲੱਗ ਗਈ ਸੁਣਾਉਣੇ ਨੀ, ਪੰਜ ਪੰਜ ਕਿਲੋ ਕੇ ਫਰੂਟ ਲੈ ਕੇ ਆਉਣੇ ਨੀ, ਫਰੂਟ ਲੈ ਕੇ ਆਉਣੇ ਨੇ। ਆਪਣਾ ਹੀ ਖਾਂਦੇ ਨਾ ਲੱਗਦਾ ਏ ਤੇਰਾ, ਆਪਣਾ ਹੀ ਖਾਂਦੇ ਨਾ ਲੱਗਦਾ ਏ ਤੇਰਾ, ਆਪਣਾ ਹੀ ਖਾਂਦੇ ਨਾ ਲੱਗਦਾ ਏ ਤੇਰਾ। ਦੱਸ ਕਿੰਨੀ ਵਾਰੀ ਮੁਰਗੇ ਮੰਗਾਏ ਪਟਵਾਰ ਨੇ, ਸਾਰੇ ਗਿਣਾ ਜੱਟਾਂ ਤੋਂ।
ਔਰ ਮੇਲਿਆਂ ਦੇ ਜ਼ਰੀਏ ਜਿਨ੍ਹਾਂ ਨੂੰ ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਤਿਕਾਰ ਦਿੱਤਾ ਹੈ, ਜਿਨ੍ਹਾਂ ਦੇ ਬੜੇ ਪਿਆਰੇ ਗੀਤ, ਕਿਉਂਕਿ ਬਿਲਕੁਲ ਪਰਿਵਾਰਕ ਗੀਤਾਂ ਦੇ ਨਾਲ ਉਹ ਬੜੀ ਪਿਆਰੀ ਜਿਹੀ ਆਵਾਜ਼, ਬੜੇ ਪਿਆਰੇ ਜਿਹੇ ਅੰਦਾਜ਼ ਨੂੰ ਆਪ ਸਭ ਦੇ ਸਨਮੁਖ ਕਰਾਂਗੇ। ਥੋੜਾ ਸਿੱਕੇ ਹੱਡਾਂ ਨੂੰ ਅੱਗ ਲਾ ਕੇ ਯਾਰਾਂ ਤੇਰੀ ਦੀਦ ਬਦਲੇ, ਪਿੱਠ ਪਿੱਛੇ ਵਾਰ ਕਮੀਨੇ ਯਾਰ ਹੀ ਕਰਦੇ ਨੇ। ਬੰਦਾ ਮਿੱਟੀ ਏ ਮਿੱਟੀ ਵਿੱਚ ਮਿਲ ਜਾਣਾ, ਕਮੀਆਂ ਤੇ ਸਾਡੇ ਵਿੱਚ ਬਹੁਤ ਮਿੱਤਰਾ ਦਿਲੋਂ ਬੇਈਮਾਨੀ। ਔਰ ਕੁਝ ਟਾਈਮ ਪਹਿਲਾਂ ਜੋ ਕਿ ਸਟਾਰ Song release ਹੋਇਆ ਸੀ, ਉਸ ਨੂੰ ਬਹੁਤ ਸਾਰਾ ਤੁਸੀਂ YouTube channel ਦੇ ਜ਼ਰੀਏ ਪਿਆਰ ਦਿੱਤਾ, ਬਹੁਤ ਸਾਰਾ ਸਤਿਕਾਰ ਦਿੱਤਾ। ਤੁਹਾਡੇ ਪਿਆਰ ਸਦਕਾ, ਤੁਹਾਡੀਆਂ ਦੁਆਵਾਂ ਸਦਕਾ ਜਨਾਬ ਨਿਰਮਲ ਟੰਡੋਵਾਲੀਆ ਸਾਹਿਬ, ਜਿਨ੍ਹਾਂ ਨੂੰ ਯੂਕੇ ਦਾ ਟੂਰ ਲਾਉਣ ਦਾ ਸਮਾਂ ਜੋ ਕਿ ਪ੍ਰਾਪਤ ਹੋਇਆ ਹੈ, ਸੋ ਤੁਹਾਡੀਆਂ ਦੁਆਵਾਂ ਦੇ ਕਰਕੇ ਇਹਨਾਂ ਪੀਰਾਂ ਦੀ ਬਦੌਲਤ ਯੂਕੇ ਦੇ ਵਿੱਚ ਬਹੁਤ ਸਾਰੀ ਪਿਆਰੀ ਪਰਫਾਰਮੈਂਸ ਮਿਲੀ ਹੈ, ਬਹੁਤ ਸਾਰਾ ਸਰੋਤਿਆਂ ਦਾ ਉੱਥੇ ਵੀ ਸਤਿਕਾਰ ਮਿਲਿਆ ਹੈ। ਸੋ ਆਓ ਉਸ ਪਿਆਰੀ ਜਿਹੀ ਆਵਾਜ਼ ਨੂੰ ਤੁਹਾਡੇ ਸਨਮੁਖ ਕਰੀਏ। ਜਿੰਨੀ ਵੀ ਸੰਗਤ ਬੈਠੀ ਹੈ, ਮੈਂ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਇੱਕ ਵਾਰੀ ਸਰਕਾਰਾਂ ਦੇ ਨਾਮ ਲਈ ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ, ਪੰਜ ਪੀਰ ਸਰਕਾਰ ਦੇ ਨਾਮ ਲਈ, ਕਿਉਂਕਿ ਜਿਨ੍ਹਾਂ ਦੇ
ਮੇਰੀ ਜ਼ਿੰਦਗੀ ਦੇ ਵਿੱਚ ਮਸਤੀ ਖਲਾ ਦੇ, ਮੇਰੀ ਜ਼ਿੰਦਗੀ ਦੇ ਵਿੱਚ ਮਸਤੀ ਖਲਾ ਦੇ, ਮੈਨੂੰ ਤੂੰ ਆਪਣਾ ਪਿਆਰ ਤਵਾ ਦੇ। ਮੇਰੀ ਜ਼ਿੰਦਗੀ ਦੇ ਵਿੱਚ ਮਸਤੀ ਖਲਾ ਦੇ। ਤੇਰੇ ਦਰ ਉੱਤੇ ਆ ਮਸਤ ਗੁਣ ਤੇਰੇ ਗਮ, ਤੇਰੇ ਦਰ ਉੱਤੇ ਆ ਮਸਤ।
ਜ਼ਿਮੀਂਦਾਰਾਂ।
ਨੀ ਕੋਠੀ ਤੇ ਕਾਰ ਸੱਤਾ ਤੋਲਿਆਂ ਦਾ ਸਾਰ, ਨੀ ਕੋਠੀ ਤੇ ਕਾਰ ਸੱਤਾ ਤੋਲਿਆਂ ਦਾ ਸਾਰ, ਸਾਰੇ ਕਾਂਟੇ ਜਿਹੜੇ ਕੰਨਾਂ ਵਿੱਚ ਪਾਏ ਪਟਵਾਰ ਨੇ, ਸਾਰੇ ਇਹਨਾਂ ਜੱਟਾਂ ਤੋਂ ਬਣਾਏ, ਸਾਰੇ ਇਹਨਾਂ ਜੱਟਾਂ ਤੋਂ ਬਣਾਏ ਪਟਵਾਰ ਨੇ, ਨੀ ਸਾਰੇ ਇਹਨਾਂ ਜੱਟਾਂ ਤੋਂ ਬਣਾਏ, ਸਾਰੇ ਇਹਨਾਂ ਜੱਟਾਂ ਤੋਂ ਬਣਾਏ ਪਟਵਾਰ ਨੇ।
ਸਾਰਾ ਜ਼ਿਮੀਂਦਾਰਾਂ ਤੋਂ ਬਣਾਏ।
ਧੰਨਵਾਦ ਆ ਸਲੇਮੇ ਦੀ ਸਾਧ ਸੰਗਤ ਦਾ। ਸਾਰੇ ਵੀਰਾਂ ਨੇ ਬਹੁਤ ਹੀ ਵਧੀਆ ਯੋਗਦਾਨ ਪਾ ਕੇ ਇੰਟਰਲੋਕ ਦੀ ਵੀ ਸੇਵਾ ਸਾਡੇ ਦਰਬਾਰ ਸਾਹਿਬ 'ਚ ਹੋਈ ਆ, ਜੋ ਬਹੁਤ ਹੀ ਵਧੀਆ ਵੇਖਣ ਯੋਗ ਜਗ੍ਹਾ ਸਾਡੇ ਸਥਾਨ 'ਚ ਬਣ ਗਈ ਆ, ਕਿਉਂਕਿ ਲਾਗੇ ਛਾਗੇ ਦੇ ਵੀ ਸੰਗਤ ਨੇ, ਦੂਰ ਦੂਰ ਦੀਆਂ ਵੀ ਸੰਗਤਾਂ ਨੇ ਯੋਗਦਾਨ ਪਾਇਆ ਵਾ ਤੇ ਅਸੀਂ ਬਹੁਤ ਸਾਰਿਆਂ ਦਾ ਧੰਨਵਾਦ ਆ। ਸਭ ਤੋਂ ਵੱਡਾ ਯੋਗਦਾਨ ਸਰਦਾਰ ਕਸ਼ਮੀਰਾ ਸਿੰਘ, ਉਹਨਾਂ ਦੇ ਲੜਕੇ ਅਮਰੀਕਾ ਵਿੱਚ ਪੱਕੇ ਹੋਏ ਆ, ਜਿਨ੍ਹਾਂ ਨੇ ਇੰਟਰਲੋਕ ਦੀ ਸੇਵਾ ਕੀਤੀ ਆ। ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਤੇ ਬਹੁਤ ਸੋਹਣਾ ਸਾਡੀ ਜਗ੍ਹਾ ਦਾ ਗਾਂਹ ਤੋਂ ਇਹ ਤੋਂ ਵੀ ਅਸੀਂ ਜ਼ਿਆਦਾ ਸੋਚਿਆ ਵਾ, ਹਲੇ ਸੋਚਿਆ ਹੀ ਆ, ਗਾਂਹ ਜਿੱਦਾਂ ਜਿੱਦਾਂ ਬਣਿਆ ਉੱਦਾਂ ਉੱਦਾਂ ਹੋਈ ਜਾਣਾ ਵਾ। ਸਲੇਮੇ ਦੀ ਸਾਧ ਸੰਗਤ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਲੇ ਬਾਰੇ ਬੋਲ ਦੇਣਾ।
ਧੰਨਵਾਦ ਸਾਡੇ ਹਰ ਸਾਲ
ਲੰਦੇ ਵਾਲੇ ਪੱਤਰਕਾਰ ਵੀਰ,
ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਹਰ ਸਾਲ ਹੀ ਸਾਡੇ ਮੇਲੇ ਦੇ ਯੋਗਦਾਨ ਪਾਉਂਦੇ ਆ, ਇਹ ਸੇਵਾ ਤੇ ਆਉਂਦੇ ਆ ਜੀ।
ਸੇਵਾ ਤੇ ਆਉਂਦੇ ਆ,
ਧੰਨਵਾਦ ਜੀ, ਬਹੁਤ ਧੰਨਵਾਦ।
ਮੇਲੇ ਬਾਰੇ
ਤੇਰਾਂ ਹਾੜ ਦਾ ਅਸੀਂ ਇਹ ਮੇਲਾ ਜੋ ਕਰਾਉਂਦੇ ਆ, ਇਹ ਹਰ ਸਾਲ ਦੀ ਤਰ੍ਹਾਂ ਗਾਂਹ ਤੋਂ ਗਾਂਹ ਵਧੀ ਜਾਂਦਾ ਵਾ। ਬਹੁਤ ਹੀ ਸੋਹਣਾ ਪ੍ਰੋਗਰਾਮ ਹੋ ਰਿਹਾ ਵਾ ਤੇ ਇਨ ਬਾਹਰਲੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਵੀਰ ਗਏ ਆ ਮੁੰਡੇ ਬਾਹਰ, ਬਾਹਰੋਂ ਬਹੁਤ ਯੋਗਦਾਨ ਪਾ ਰਹੇ ਆ। ਬਾਬਾ ਪੰਜਾਂ ਪੀਰਾਂ ਦਾ ਮੇਲਾ ਤੇਰਾਂ ਹਾੜ ਦੇ ਅਸੀਂ ਕਰਾਉਂਦੇ ਆ ਹਰ ਸਾਲ। ਦੂਰੋਂ ਦੂਰੋਂ ਸੰਗਤਾਂ ਨੂੰ ਬੇਨਤੀ ਆ ਕਿ ਆ ਕੇ ਦਰਸ਼ਨ ਦੇਣ। ਧੰਨਵਾਦ ਜੀ, ਧੰਨਵਾਦ ਜੀ।
ਬਾਣੀ ਦਾ ਥੰਮਾ ਉਹ ਹੈ ਸਿਫਤੀ ਰਕਾਰੇ, ਦੋਹਾਂ ਕੁਟਾਣੇ ਆ ਕੇ, ਦੋਹਾਂ ਕੁਟਾਣੇ ਆ ਕੇ ਉਹਦੇ ਸੀਸ ਨੂੰ ਝੁਕਾਉਣਾ ਪੰਜਾਂ ਤਖਤਾਂ ਦੇ ਉੱਤੇ।
ਰਾਜ ਖਾਲਸੇ ਦਾ ਹੋਣਾ ਪੰਜਾਂ ਤਖਤਾਂ ਦੇ ਉੱਤੇ, ਰਾਜ ਖਾਲਸੇ ਦਾ ਹੋਣਾ ਪੰਜਾਂ ਤਖਤਾਂ ਦੇ ਉੱਤੇ, ਰਾਜ ਖਾਲਸੇ ਦਾ ਹੋਣਾ। ਲਓ ਸਾਧ ਸੰਗਤ ਜੀ।
ਅਸੀਂ ਕਰਾਉਂਦੇ ਆ ਹਰ ਸਾਲ। ਦੂਰੋਂ ਦੂਰੋਂ ਸੰਗਤਾਂ ਨੂੰ ਬੇਨਤੀ ਹੈ ਕਿ ਆ ਕੇ ਦਰਸ਼ਨ ਦੇਣ। ਧੰਨਵਾਦ ਜੀ, ਧੰਨਵਾਦ ਜੀ।
ਆਪਾਂ ਨੂੰ ਦੇਖਾ ਤਾਂ ਕੀ ਲਿਖਿਆ? ਪਹਿਲਾ ਤਖਤ ਅਕਾਲ ਵੀ ਅੰਮ੍ਰਿਤ ਕਹਿੰਦੇ।